ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆ ਰੱਖੜੀ ਬੰਨਣ ਨਾਨਕੀ।
ਮੰਮਾ, ਕਿੱਧਰ ਲੈ?
ਹਨਾ Taj, ਕਿੱਥੇ ਚੱਲੇ ਆ? ਕਿੱਧਰ ਲੇਰਾ? ਇੱਧਰ ਮੁੜਾਂਗੇ। ਭੁੱਲ ਗਏ ਸੀ। ਇਹਨਾਂ ਨੂੰ ਕੁਰਕਰਿਆਂ ਤੇ ਜ਼ੋਰ ਦੇ ਰੱਖਿਆ ਹੈਗਾ। ਹਾਂ, ਪਾ ਦੇ ਲੈ ਆਈ ਕੰਗਾ ਨਹੀਂ ਲੈ ਪਾਈਏ ਸਿਰ। ਨਹੀਂ ਮੇਰਾ ਸੋਹਣਾ ਪੁੱਤ, ਕਿਵੇਂ ਆ?
ਤੇਰੀ ਕੁੜੀ ਨੂੰ ਟੈਂਕਰ ਟੈਂਕਰ ਕੁੱਟ ਪਏ ਨੇ।
ਆ ਹੈ ਓਏ, ਕੁੱਟਦੀ ਦੀਦੀ ਨੂੰ?
ਹਾਂਜੀ।
ਹਾਂ, ਦੀਦੀ ਕੁੱਟਦੀ।
ਹਾਂਜੀ।
ਉੱਥੇ ਫੋਟੋ ਉੱਤੇ ਕੀ ਹੈ?
ਕਹਿੰਦਾ ਮੇਰੀ ਤਾਈ ਮਿੱਠੀ
ਦੀਦੀ ਕੁੱਟਦੀ। ਅੱਛਾ, ਉਹ ਕੁੱਟਦੀ। ਉਹ ਦੀਦੀ ਮਿੱਠੀ ਕਰਦੀ ਸੀ? ਕੀ ਕਰਦੀ ਸੀ?
ਕਿਵੇਂ ਕੁੱਟੀ ਪੁੱਤ? ਕੁੱਟ ਕੇ ਦਿਖਾ ਦੇ ਭੂਆ ਨੂੰ।
ਅਸੀਂ ਆਏ ਆ ਰੱਖੜੀ ਬੰਨਣ ਤੇ ਮੇਰੀ ਭੂਆ ਨਿੱਕੇ ਜਵਾਕਾਂ ਵਾਂਗ ਟੌਫੀਆਂ ਖਾਈ ਜਾਂਦੀ। ਅੱਜ ਵਾਲੇ ਚਿਰ ਬਾਅਦ ਮਿਲਣਾ ਇਕੱਠੀਆਂ ਹੋਈਆਂ ਰੱਖੜੀ ਤੇ ਭੂਆ ਭਤੀਜੀ ਆਪਾਂ, ਹਨਾ?
ਹਾਂ।
ਹੋਰ ਪਤਾ ਨਹੀਂ ਕਈ ਕੁ ਸਾਲਾਂ ਬਾਅਦ, ਹਨਾ ਨਾ?
ਕਹਿੰਦੇ ਤੜਕੇ ਕਹਿੰਦੀ ਫੋਨ ਕਰਦੇ ਆ ਮਨਜੀਤ ਉਹ
ਨਾ ਮੈਨੂੰ ਨਵ ਨੇ ਦੱਸਤਾ ਸੀਗਾ, ਫਿਰ ਮੈਨੂੰ ਪੁੱਛਿਆ ਸੀ।
ਹਾਂ, ਵੀ ਕਹਿੰਦੀ ਉਹਨਾਂ ਨੇ ਵੀ ਆਉਣਾ ਹੋਊਗਾ। ਮੈਂ ਕਿਹਾ ਤੂੰ ਉਹਨਾਂ ਨੂੰ ਫੋਨ ਕਰੇਂਗੀ, ਜੇ ਉਹਨਾਂ ਨੇ ਕਹਿੰਦਾ ਵੀ ਹਾਂ ਜਾਣਾ, ਮੈਂ ਕਿਹਾ ਨੂੰ ਕਿਹਾ ਫਿਰ ਆ ਜਾਣਗੇ ਦੋ ਵਜੇ।
ਸਾਡੇ ਨਾਲ ਫਿਰ ਮੇਲ ਨਹੀਂ ਸੀ ਨਾ ਹੋਣਾ ਤੁਹਾਡਾ। ਹਾਂ, ਇਹ ਤਾਂ ਹੈ। ਹਾਂ ਪੁੱਤ, ਤੇ ਹਾਂ ਪੁੱਤ, ਆਪਾਂ ਆਪਾਂ
ਮੈਂ ਦੇਖੀ।
ਆ ਪੱਖੇ ਕਿੱਥੋਂ ਲਿਆਏ ਇਹ? ਲੈ ਪੱਖੇ ਕਿੱਥੋਂ ਲੈ ਆਏ?
ਨਾਲ ਨੇ ਲੈ ਕੇ।
ਖੇਡਾਂ ਲਈ ਨਾ ਉਹ ਜਵਾਕਾਂ ਨੂੰ।
ਲੋਲੀਪੌਪ।
ਜਾ ਵੜੇ ਸੀ ਤੁਸੀਂ ਉੱਥੇ ਕਿ ਗਏ ਨਹੀਂ ਬਾਬੇ ਦੇ?
ਪਹਿਲਾਂ ਕੰਮ ਕਰਦੇ ਕਰਦੇ ਫਿਰ ਭੂਆ ਨਾਨੀ ਆ ਗਏ।
ਅੱਛਾ।
ਮੈਂ ਤਾਂ ਇਹਨਾਂ ਦੇ ਬੈਠੀ ਬੈਠੀ ਤਿਆਰ ਹੋਈ ਆ।
ਹਾਂ ਪੁੱਤ।
ਮੰਮਾ, ਪੱਖਾ ਦੇ ਚੱਕ ਲਈ।
ਕੀ ਨੇ ਕੀ ਨਾ ਪੇਕੇ ਆ ਕੇ ਮੌਜ, ਇੱਧਰ ਭੱਜ ਲੈ, ਉੱਧਰ ਭੱਜ ਲੈ, ਲੱਦ ਲੈ ਓਏ ਸਾਰੇ ਜਾਣੇ।
ਪਿਛਲੇ ਟਾਂਕੇ ਅੱਜ ਖੋਲੀ ਆ ਗੱਡੀ ਸੀਟਾਂ। ਅੱਛਾ, ਕੋਈ ਬੈਠਾ ਨਹੀਂ ਸੀ ਬੈਠਾ।
ਨਾ ਨਾ, ਅਸੀਂ ਤਾਂ ਬਿਠਾ ਲਏ। ਅਸੀਂ ਝੰਡੇ ਗਏ ਸੀ ਨਾ, ਉਸ ਦਿਨ ਆਪਦੀ ਗੱਡੀ ਤੇ ਮੂਰਤ ਕਰਤਾ, ਸਾਰੀ ਟਾਣੀ ਨੂੰ ਲੈ ਕੇ ਗਏ।
ਅੱਜ ਕਰਿਆ ਫਿਰ ਸੋਨੂੰ ਆ ਕੀ ਕਰਿਆ ਇਹਨਾਂ ਨੇ ਅੱਜ?
ਅਸੀਂ ਸੋਨੂੰ ਆ ਕੀ ਕਰੇ?
ਆ ਕਿੱਥੇ ਜਾਂਦੇ Taj?
ਇਹ ਬਾਬੇ ਭਗਤ ਤੇ।
ਅੱਜ ਪੇਕੇ ਪਿੰਡ ਭੂਆ ਭਤੀਜੀ ਸਾਰੇ ਇਕੱਠੇ ਹੋਏ। ਭੂਆ ਦਾ ਮੁੰਡਾ, ਨੂੰਹ, ਪੋਤਾ ਸਾਰੇ ਪਹੁੰਚੇ ਹੋਏ ਸੀਗੇ ਅਤੇ ਬੜੀਆਂ ਰੌਣਕਾਂ ਲੱਗੀਆਂ, ਜੀਅ ਵੀ ਬਹੁਤ ਲੱਗੀ ਜਾਂਦਾ ਸੀ। ਸਾਰੇ ਜਾਣੇ ਚੱਲੇ ਸੀਗੇ ਹੁਣ ਅਸੀਂ ਬਾਬੇ ਦੇ ਭੰਡਿਆਰੇ 'ਤੇ। ਉਸ ਤੋਂ ਬਾਅਦ ਜਾਵਾਂਗੇ ਸ਼ੋਪ। ਲਓ ਜੀ, ਆਪਾਂ ਪਹੁੰਚ ਗਏ ਪੇਕਿਆਂ ਤੋਂ ਭੰਡਿਆਰੇ ਤੇ।
ਆਪਣੀ ਕਾਰ ਤੇ
ਇਹ ਵੀ ਪੁੱਤ।
ਇੱਧਰ ਹੋ ਜਾ, ਇੱਧਰ ਇੱਧਰ।
ਆ ਜਾਓ।
ਮੱਥਾ ਟੇਕ ਲਿਆ ਜਾ ਟੱਪਿਆ ਮੱਥਾ ਟੇਕਿਆ ਜੈ ਕਰਕੇ ਆ। ਕੀ ਹੋ ਗਿਆ?
ਬਾਬਾ ਜੀ ਹੁਕਮ ਹੈ ਕਿ ਬਾਬਾ ਆਪਣਾ ਮੰਜੇ ਤੇ ਪਿਆ ਹੈ।
ਇੱਥੇ ਕਰਨੀ ਜੈ।
ਉਹ ਘਰੇ ਬੈਠੇ ਵੀ ਯਾਦ ਕਰ ਲਿਆ ਕਰੋ, ਘਰੇ ਬੈਠੇ ਦਾ ਕੰਮ ਹੋ ਜਾਊਗਾ। ਸਾਰੀ ਸੰਗਤ ਵਾਸਤੇ ਬਾਬਾ ਜੀ ਦਾ ਹੁਕਮ ਹੈ। ਬੋਲ ਸੱਚੇ ਦਰਬਾਰ ਦੀ।
ਆਪਾਂ ਬਾਬੇ ਦੇ ਮੇਲੇ 'ਤੇ ਆਏ ਸੀਗੇ ਅਤੇ ਇੱਥੇ ਬੈਠੀ ਹੈ ਮੇਰੀ ਛੋਟੀ ਜਿਹੀ ਕਿਊਟ ਜਿਹੀ ਭਤੀਜੀ। ਭੈਣ ਹੋਰੀਆਂ ਬੈਠੀਆਂ ਨੇ, ਤਾਏ ਦੀਆਂ ਕੁੜੀਆਂ ਅਤੇ ਤਾਜਪ੍ਰੀਤ। ਹੁਣ ਆਪਾਂ ਚੱਲਦੇ ਹਾਂ ਲੰਗਰ ਛਕਣ, ਪ੍ਰਸ਼ਾਦਾ ਪਾਣੀ ਛਕ ਕੇ ਫਿਰ ਆਪਾਂ ਜਾਵਾਂਗੇ ਬੱਪਾ, ਉੱਥੋਂ ਕੁਛ ਸਮਾਨ ਲੈ ਕੇ ਆਉਣਾ ਰੱਖੜੀ ਦਾ। ਬਹੁਤ ਵਧੀਆ ਲੱਗ ਰਿਹਾ, ਭੂਆ ਭਤੀਜੀ ਜਦੋਂ ਇਕੱਠੀਆਂ ਹੁੰਦੀਆਂ ਇੱਕ ਥਾਂ, ਬਹੁਤ ਜੀਅ ਲੱਗਦਾ। ਅਤੇ ਬਾਕੀ ਪਰਿਵਾਰ ਸਾਰਾ ਮਿਲ ਕੇ ਕੋਈ ਵੀ ਤਿਉਹਾਰ ਜਾਂ ਕੁਛ ਵੀ ਆਪਾਂ ਇੰਜੋਏ ਕਰਦੇ ਹਾਂ ਤਾਂ ਬਹੁਤ ਵਧੀਆ ਲੱਗਦਾ ਗਾ। ਇਹ ਰਿਸ਼ਤਿਆਂ ਦੀਆਂ ਸਾਂਝਾਂ ਬਹੁਤ ਵਧੀਆ ਲੱਗਦੀਆਂ, ਜੋ ਕਿ ਬਣੀਆਂ ਰਹਿਣ, ਜ਼ਰੂਰੀ ਹੁੰਦੀਆਂ ਬਣਾ ਕੇ ਰੱਖਣੀਆਂ ਬਹੁਤ।
ਹਾਂ, ਕਿਸੇ ਦੀ ਦੇਖ ਲੈ ਜੇ ਤੈਨੂੰ ਠੀਕ ਲੱਗਦਾ।
ਮਾਮੀ ਦੀ ਚੁੰਨੀ ਫਸ ਗਈ।
ਤੁਹਾਡੀਆਂ ਇੱਕੋ ਜਿਹੀ ਲੈ ਲਓ ਤਿੰਨਾਂ ਜਾਣੀਆਂ ਦੀਆਂ।
ਹਾਂ, ਉਹਨਾਂ ਦੀ ਇਹੋ ਜਿਹੀਆਂ ਲੈ ਲਾਂਗੇ, ਕੋਈ ਨਾ, ਹਟ ਜਾ। ਮੈਂ ਐਂ ਕਹਿਣੀ ਆ ਆਈ।
ਹਾਂਜੀ, ਇੱਥੋਂ ਆਪਾਂ ਰੱਖੜੀਆਂ ਖਰੀਦ ਰਹੇ ਹਾਂ। ਰੱਖੜੀਆਂ ਖਰੀਦ ਕੇ ਫਿਰ ਆਪਾਂ ਕੁਛ ਹੋਰ ਸਮਾਨ ਜਿਵੇਂ ਮਠਿਆਈ ਵਗੈਰਾ ਵੀ ਲੈਣੀ ਆ। ਜਲਦੀ ਜਲਦੀ ਰੱਖੜੀਆਂ ਲੈ ਕੇ ਫਿਰ ਆਪਾਂ ਚੱਲਦੇ ਹਾਂ ਘਰ ਨੂੰ, ਕਿਉਂਕਿ ਭੂਆ ਹੋਰਾਂ ਨੇ ਜਾਣਾ ਵੀ ਆ, ਉਹ ਕਾਹਲ ਕਰੀ ਜਾਂਦੇ ਨੇਗੇ। ਆਪਾਂ ਨੂੰ ਤਾਂ ਖੈਰ ਥੋੜ੍ਹਾ ਜਿਹਾ ਟਾਈਮ ਸੀਗਾ, ਚੱਲ ਰੁਕ ਕੇ ਵੀ ਤੁਰ ਪੈਂਦੇ। ਭੂਆ ਹੋਰਾਂ ਨੂੰ ਥੋੜ੍ਹੀ ਜ਼ਿਆਦਾ ਜਲਦੀ ਹੈ। ਚਲੋ ਚੱਲਦੇ ਹਾਂ ਹੁਣ ਆਪਾਂ ਲੈ ਕੇ ਦਵਾ ਦਵ ਰੱਖੜੀਆਂ। ਬਹੁਤ ਸਾਰੀਆਂ ਰੱਖੜੀਆਂ ਦੇਖੀਆਂ ਪਰ ਪਸੰਦ ਹੀ ਨਹੀਂ ਆ ਰਹੀਆਂ ਸੀਗੀਆਂ, ਮਸਾਂ ਜਿਹੀ ਪਸੰਦ ਆਈਆਂ। ਹਾਂਜੀ, ਹੁਣ ਆਪਾਂ ਲੈਂਦੇ ਹਾਂ ਮਠਿਆਈ। ਰੱਖੜੀਆਂ ਲੈ ਕੇ ਆ ਗਏ ਸੀ। ਸਹਿਜ ਦਾ ਇੱਥੇ ਮੂੰਹ ਬਣਿਆ ਹੋਇਆ ਕਿਉਂਕਿ ਸਹਿਜ ਦੇ ਪਸੰਦ ਦੀਆਂ ਰੱਖੜੀਆਂ ਨਹੀਂ ਲੈਤੀਆਂ ਗਈਆਂ। ਉਹ ਬਹੁਤ ਕੋਈ ਵਧੀਆ ਜਿਹੀਆਂ ਨਹੀਂ ਸੀਗੀਆਂ, ਹੋਰ ਹੀ ਸੀਗੀਆਂ ਖਰਾਬ ਜਿਹੀਆਂ।
ਸਰ, ਕੀ ਖਾਣ ਨੂੰ ਜੀ ਕਰਦਾ ਹੈ? ਕੀ ਖਾਣਾ ਪੁੱਤ? ਆਏਗਾ ਤਾਂ ਮੂੰਹ ਬਣਾਇਆ। ਸਹਿਜ ਦੀ ਫੇਵਰੇਟ ਰੱਖੜੀਆਂ ਨੀ ਲੈਤੀਆਂ ਗਈਆਂ। ਆਏ ਤਾਂ ਸਹਿਜ ਦਾ ਮੂੰਹ ਬਣ ਗਿਆ। ਉਹ ਆਉਂਦਾ ਮਨਜੀਤ ਮਾਮਾ, ਕੀ ਭਾਲਦਾ ਫਿਰਦਾ? ਕਿ ਆਪਾਂ ਨੂੰ ਤਾਂ ਨਹੀਂ ਭਾਲਦਾ?
ਜਵਾਕਾਂ ਵਾਸਤੇ ਸਮਾਨ।
ਉਹ ਗੱਡੀ ਆਪਣੀ ਖੜੀ ਹੈ ਉਧਰ, ਖੜਾ ਆ ਲਈ ਬਈ ਮੁੜ ਕੇ।
ਹਾਂਜੀ, ਹੁਣ ਆਪਾਂ ਪਹੁੰਚ ਗਏ ਘਰੇ ਤੇ ਬਾਪੂ ਨਮਾ ਰਿਹਾ ਮੱਝਾਂ। ਮੱਝ ਵੀ ਦੇਖਦੀ ਹੈ ਵੀ ਕਿਵੇਂ ਇੰਨੇ ਜਾਣੇ ਜੀ ਆ ਰਹੇ ਨੇਗੇ। ਇਹ ਹੈ ਸਾਡੇ ਲਾਡੋ ਮੋਟਾ, ਜੋ ਕਿ ਸਹਿਜ ਹੋਰਾਂ ਦੇ ਬਹੁਤ ਪਿਆਰੇ ਕਿਊਟ ਜਿਹੇ ਬੇਬੀ ਡੌਗ। ਹਾਂਜੀ, ਇੱਥੇ ਆਪਾਂ ਭੂਆ ਦੇ ਮੁੰਡੇ ਦੀ ਰੱਖੜੀ ਬੰਨ੍ਹ ਰਹੇ ਸੀਗੇ ਅਤੇ ਸਹਿਜ ਬੰਨੂਗੀ ਮੇਰੇ ਭਤੀਜੇ ਦੇ ਸੁਖਮਨ ਨੇ। ਵੀਰੇ ਦੇ ਅਤੇ ਭਾਬੀ ਦੇ ਆਪਾਂ ਰੱਖੜੀ ਬੰਨ੍ਹ ਦਾਂਗੇ ਹੁਣ ਅਤੇ ਇੰਜੋਏ ਕਰ ਰਹੇ ਹਾਂ ਵਧੀਆ ਰੱਖੜੀ ਦੇ ਤਿਉਹਾਰ ਨੂੰ। ਬਹੁਤ ਵਧੀਆ ਲੱਗ ਰਿਹਾ ਹੈਗਾ।
ਸਮਾਰ ਕੇ ਕੱਢਣਾ ਮੂੰਹ। ਹੈਪੀ ਬਰਥਡੇ ਤਾਂ ਕਹਦੇ।
ਲਿਆਂਦਾ ਸੀ ਚਾਹ ਪੀ ਲਿਆ।
ਪੀ ਲਿਆ।
ਯਾਰ, ਮੈਂ ਬੋਲ ਰੱਖਣਾ ਲੈ ਮੈਂ ਰੱਖ ਲਾ।
ਮੈਨੂੰ ਵੀ ਚਾਹੀਦਾ ਸੀਗਾ।
ਤੂੰ ਵੀ ਖਾ।
ਇਹ ਬੇਸ਼ਰਮ ਚੱਲ ਸੰਦੀਪ ਆ ਗਿਆ ਉੱਧਰ। ਇੱਧਰ ਆ ਜਾ, ਇੱਧਰ ਆ ਜਾ।
ਓਏ ਜਲਦੀ ਆ, ਮੈਂ ਬੈਠਾ ਹੋਇਆ ਹੁਣ ਨਹੀਂ ਹਾਲਦਾ।
ਇੱਧਰ ਦੇਖੀ।
ਆਹਾ, ਆਈ ਜਾਂਦਾ ਮੂਰੇ ਜਮੂਰਾ।
ਮੈਂ ਤਾਂ ਆਇਆ।
ਓ ਜਮੂਰਿਆ, ਪਿੱਛੇ ਹੋ ਜਾ।
ਜਮੂਰੇ ਵਿੱਚੋਂ ਹੀ ਬਣ ਗਈ।
ਲੈ ਹੁਣ ਸਾਨੂੰ ਦਿਓ ਆ ਗਿਆ।
ਉਹ ਫੋਟੋਆਂ ਤਾਂ ਖਿਚਾ ਲਈਏ, ਰੁਕ ਜਾ ਹੁਣ, ਫੋਟੋਆਂ ਸਾਰੀਆਂ ਇਕੱਠੀਆਂ ਵੀ ਖਿਚਾ ਲੈਣੀਆਂ ਸੀ।
ਦੋ ਵੱਜ ਗਏ।
ਹੁਣ ਸਹਿਜ ਬੰਨ੍ਹਦੀ ਹੈ ਸੁਖਮਨ ਦੀ ਰੱਖੜੀ। ਸਹਿਜ ਤੋਂ ਗੰਢ ਨਹੀਂ ਆ ਰਹੀ, ਛੱਡਤੀ ਸਹਿਜ ਨੇ ਤਾਂ ਬਸ ਹੁਣ, ਤੇ ਉਹਦੀ ਮਾਮੀ ਗੰਢ ਦੇਊਗੀ ਉਹਨੂੰ ਰੱਖੜੀ ਨੂੰ। ਵਿਚਾਰਾ ਮੂੰਹ ਟੱਡੀ ਜਾਂਦਾ, ਸਹਿਜ ਪਾਉਣ 'ਚ ਹੀ ਨਹੀਂ ਆ ਰਹੀ। ਪਾਤੀ, ਚਲੋ ਵੀ। ਹੋਰ ਨਹੀਂ ਖਾਂਦਾ ਹੁਣ, ਹੁਣ ਉਹ ਸਹਿਜ ਆਪ। ਸਾਰੇ ਜਾਣੇ ਹੁਣ ਇੱਕ ਵੀਡੀਓ ਬਣਾਉਂਦੇ ਸੀ ਇਕੱਠੇ ਬੈਠ ਕੇ, ਪਰ ਕਿਸੇ ਦੀ ਸੈਟਿੰਗ ਹੀ ਨਹੀਂ ਆ ਰਹੀ ਸੀਗੀ। ਮਸਾਂ ਜੀ ਬੈਠੇ ਸੀ ਕਿ ਸਾਰੇ ਆਪੋ ਆਪਦੀਆਂ ਮਸਤੀਆਂ 'ਚ ਮਸਤ ਸੀਗੇ ਜੀ। ਹਾਂਜੀ, ਭੂਆ ਹੋਰੇ ਤਾਂ ਚੱਲੇ ਆ ਰੌਣਕਾਂ ਰੌਣਕਾਂ ਲਾ ਕੇ ਘਰ ਨੂੰ, ਹੁਣ ਆਪਾਂ ਥੋੜ੍ਹੀ ਦੇਰ ਬਾਅਦ ਚੱਲਾਂਗੇ।
ਕਹਿੰਦੀ ਆ ਮਾਰ ਲਿਆ ਕਿਹੜਾ, ਹਲੇ ਪੰਜ ਦਿਨ ਵੀ ਨਹੀਂ ਹੋਏ ਸਾਡੇ ਕੋਲੇ।
ਚੰਗਾ ਵੀਰ।
ਇਹ ਮਹਿੰਦੀ ਲੱਗ ਜੂ ਮੇਰੇ।
ਕਰਮੇ ਕਾ ਵੀ ਇੱਥੇ ਹੀ ਬੰਨਦੀ ਮੈਂ ਤਾਂ ਰੱਖੜੀ।
ਚੰਗਾ ਮਾਮੀ।
ਚੰਗਾ ਹੈਪੀ ਨੂੰ ਮੈਂ ਕਿਹਾ ਦੱਸਦੀ ਆ ਮੈਂ ਕਰਮੇ ਕਿ ਮੈਂ ਤਾਂ ਇੱਥੇ ਰੱਖੜੀ ਬੰਨ੍ਹਦੀ। ਜਮੇ ਭਿੱਜੀ ਪਈ ਆ ਤੂੰ ਤਾਂ।
ਮੈਨੂੰ ਹਾਂ,
ਦੁਬਾਰੇ ਲਾਉਣੇ ਸੀ, ਮੈਂ ਤਾਂ ਵੀਡੀਓ ਹੀ ਨਹੀਂ ਬਣੀ।
ਉਰੇ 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 ਇੱਥੇ।
ਹੁਣ ਨਹੀਂ ਹੁਣ ਤਾਂ ਗਿਆ।
ਮੈਨੂੰ ਕਹਿੰਦਾ ਮਿੰਦਰ ਮਾਮਾ, ਮਿੰਦਰ ਮਾਮਾ ਆ ਗਿਆ। ਮਿੰਦਰ ਮਾਮਾ ਕੌਣ ਆ ਗਿਆ ਪੁੱਤ? ਕੌਣ ਆ ਗਿਆ? ਕੌਣ ਪੁੱਤ ਉਹ? ਕੌਣ ਆ ਉਹ?
ਹਾਂ, ਵਧੀਆ।
ਹੈ, ਕੌਣ ਹੈ ਪੁੱਤ? ਕੌਣ ਹੈ? ਕੌਣ ਆ ਉਹ?
ਰਾਮ ਮਾਮੇ ਤਾਂ ਚੱਲ ਰਿਹਾ ਸੀ, ਮਿੰਦਰ ਮਾਮਾ।
ਹੈ ਹੈ
ਕਿਵੇਂ ਆ ਰਹਿ ਪਾ?
ਮਿੰਦਰ ਮਾਮਾ, ਮਾਮੇ ਮਰ ਕੇ ਦੰਦ ਕਰੀ ਖੜਾ। ਇਹ ਦੰਦਾਂ ਨੂੰ ਕੀ ਹੋ ਗਿਆ?
ਦਵਾਈ ਨਾਲ ਇਹਦੀ ਸ਼ਰਮ ਲੱਤੀ ਐ।
ਚੰਗਾ ਭਾਈ, ਬਾਏ। ਹੁਣ ਤਾਂ ਬੱਲੂ ਆ।
ਗਾਰਾ ਲਾ ਕੇ ਗਿਆ ਹੈਗਾ, ਤੁਹਾਨੂੰ ਕੀ ਪਤਾ ਹੈਗਾ।
ਚੱਲ ਵੀ ਮਨਜੀਤ ਕਰ ਜੇ ਹੌਲੀ।
ਹੁਣ ਆਪਾਂ ਭਾਬੀ ਦੇ ਛੋਟੀ ਦੇ ਰੱਖੜੀ ਬੰਨ੍ਹਤੀ ਅਤੇ ਛੋਟੇ ਵੀਰੇ ਦੇ ਵੀ ਰੱਖੜੀ ਬੰਨ੍ਹ ਦਿਆਂਗੇ। ਵੱਡੇ ਵੀਰੇ ਭਾਬੀ ਹੋਰੇ ਹੈ ਨਹੀਂ ਸੀਗੇ ਅੱਜ, ਵੀਰਾ ਗੱਡੀ ਲੈ ਕੇ ਗਿਆ ਹੋਇਆ ਸੀ ਅਤੇ ਭਾਬੀ ਪਿੰਡ ਗਏ ਹੋਏ ਸੀ, ਉਹਨਾਂ ਨੂੰ ਵੀ ਜ਼ਰੂਰੀ ਕੰਮ ਸੀ ਕੋਈ, ਤਾਂ ਅੱਜ ਉਹਨਾਂ ਨਾਲ ਮਿਲਣਾ ਨਹੀਂ ਹੋਇਆ ਆਪਣਾ। ਪਰ ਅੱਜ ਆਪਣਾ ਆਉਣਾ ਐਂ ਹੋ ਗਿਆ ਜ਼ਰੂਰੀ ਕਿਉਂਕਿ ਭੂਆ ਹੋਰੇ ਆਏ ਹੋਏ ਸੀ ਵੀ ਉਹਨਾਂ ਨੂੰ ਵੀ ਮਿਲ ਲਾਂਗੇ। ਵੈਸੇ ਸਾਡੇ ਮੂੰਹ ਤਾਂ ਨਹੀਂ ਆ ਰਹੇਗੇ, ਪਰ ਵੀਡੀਓ ਜਿਹੋ ਜਿਹੀ ਬਣੀ ਆਪਾਂ ਲਾ ਦਾਂਗੇ, ਕਿਉਂਕਿ ਕੈਮਰਾ ਸਾਡਾ ਥੋੜ੍ਹਾ ਜਿਹਾ ਅੱਗੇ ਟਿਕ ਗਿਆ ਸੀਗਾ, ਪਤਾ ਹੀ ਨਹੀਂ ਲੱਗਿਆ। ਚਲੋ ਜੀ, ਖਾ ਕੇ ਮਠਿਆਈਆਂ ਮਠੂਈਆਂ ਅਤੇ ਹੁਣ ਆਪਾਂ ਚੱਲਾਂਗੇ ਦੂਜੇ ਘਰੇ ਮਾਸੀ ਕੇ, ਫਿਰ ਉੱਧਰ ਰੱਖੜੀ ਬੰਨ੍ਹ ਕੇ ਅਤੇ ਫਿਰ ਆਪਾਂ ਚੱਲਦੇ ਹਾਂ ਘਰ ਨੂੰ। ਤਾਜ ਤਾਂ ਪੂਰਾ ਲੇਪੂ ਤੇਪੂ ਹੋ ਜਾਂਦਾ ਜੀ ਸਾਰੀਆਂ ਚੀਜ਼ਾਂ ਖਾ ਖਾ ਕੇ ਅਤੇ ਲਿਬੜ ਲਿਬੜ ਕੇ।
ਉਹ ਤਾਂ ਨਾ ਦੇ ਤੇ ਕੋਈ ਹੋਰ ਦੇ ਦੇ। ਉਹਦਾ ਸਾਡੀ ਲਾਡੋ ਦੀ ਚੁੰਨੀ ਹੈ ਆਹ।
ਛੱਡ ਦੇ ਲਾਡੀ, ਛੱਡ ਦੇ, ਛੱਡ ਦੇ, ਛੱਡ ਦੇ।
ਉਹ ਐਡਾ ਵੱਡਾ ਲੈ ਕੇ ਮੈਂ ਤਾਂ ਨਿੱਕਾ ਮੋਟਾ ਜਿਹਾ।
ਇਹ ਕੋਟ ਤੋਂ ਹੀ ਆਉਂਦੇ ਆ ਜਿਹੜੇ
ਇਹ ਕੋਟ ਤੋਂ
ਉਹ ਐਡਾ। ਸਤਿ ਸ਼੍ਰੀ ਅਕਾਲ ਬਈ, ਹੋਰ ਠੀਕ ਆ ਛੋਟੀ ਅੰਮੀ?
ਸਤਿ ਸ਼੍ਰੀ ਅਕਾਲ।
ਹਾਂਜੀ, ਮਾਸੀ ਕੇ ਘਰੇ ਆ ਗਏ ਆਪਾਂ ਹੁਣ, ਅਤੇ ਹੁਣ ਆਪਾਂ ਬੰਨਾਂਗੇ ਛੋਟੇ ਵੀਰੇ ਨੂੰ ਰੱਖੜੀ, ਮਾਸੀ ਦੇ ਮੁੰਡੇ ਨੂੰ। ਉਹ ਸਾਡੇ ਵਿਆਹ ਵਾਲੀ ਫੋਟੋ ਲੱਗੀ ਹੋਈ ਹੈਗੀ, ਪੋਜ ਜੋ ਇੱਕ ਇਹਨਾਂ ਨੇ ਵੱਡਾ ਕਰਾ ਕੇ ਜੜਾ ਰੱਖਿਆ ਹੈਗਾ। ਤਾਜ ਨੂੰ ਪੁੱਛਿਆ ਵੀ ਉਹ ਕੌਣ ਹੈ ਤਾਜ, ਤਾਂ ਤਾਜ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਕਿ ਕੌਣ ਹੈ, ਮੈਨੂੰ ਨਹੀਂ ਪਤਾ ਲੱਗਦਾ ਮੰਮਾ ਕੌਣ ਹੈ ਉਹ। ਫਿਰ ਮੈਨੂੰ ਪੁੱਛਿਆ, ਮੈਂ ਕਿਹਾ ਮੈਂ ਮੇਰੀ ਤੇ ਤੇਰੇ ਡੈਡੀ ਦੀ ਫੋਟੋ ਹੈ।
ਦੇਖੋ ਕਿੰਨਾ ਕਿਊਟ ਹੈ।
ਤਾਜ।
ਸੌਰੀ ਬਈ, ਸੌਰੀ।
ਇਹਦਾ ਹੀ ਮੰਜੇ।
ਆਪਾਂ ਪਿੰਡ ਤੋਂ ਚੱਲ ਪਏ ਵਾਪਸੀ। ਤਾਂ ਸਹਿਜ
ਤਾਜ ਵਾਪਸ ਚੱਲ ਪਏ ਕਹਿੰਦੇ ਘਰ ਨੂੰ ਅਸੀਂ।
ਚਾਕੀ ਤਾਜੂ ਕਿੱਧਰ ਜਾਂਦਾ ਹੁਣ? ਹੁਣ ਤਾਜ ਕਿੱਥੇ ਜਾਂਦਾ ਹੈ? ਤਾਜ ਤਾਂ ਕਹਿੰਦਾ ਨਾ ਅਹ ਰਾਤ ਲੰਘਾ ਕੇ ਜਾਵਾਂਗੇ। ਕੱਟਾ ਤਾਂ ਕਹਿੰਦਾ ਨਹੀਂ ਸੀ ਰਾਤ ਲਾ ਕੇ ਜਾਵਾਂਗੇ, ਰਾਤ ਲੰਘਾ ਕੇ ਜਾਵਾਂਗੇ ਕਹਿੰਦਾ।
ਨਾ ਕੀ ਆ ਤਾਜ
ਰਾਤ ਲੰਘਾ ਕੇ ਜਾਣੀ ਹੈ?
ਹੂੰ।
ਠੀਕ ਹੈ, ਕੋਈ ਨਹੀਂ, ਪਿੰਡ ਜਾਂਦੇ ਆ ਪੁੱਤ ਹੁਣ ਆਪਾਂ, ਘਰੇ ਕੰਮ ਧੰਦੇ ਕਰਨੇ ਹੋਣਗੇ ਜਾ ਕੇ ਸਾਰੇ।
ਹਾਂ, ਚੁੱਪ, ਨਾਨਕੀ ਜਾਂਦੇ।
ਤੁਸੀਂ ਤਾਂ ਕਹਿੰਦਾ ਨਾਨਕੇ ਜਾਣਾ।
ਨਾਨਕੇ ਹੁਣ ਇੱਧਰ ਕਿੱਧਰ ਜਾਣਗੇ?
ਚੱਲ ਪਾਪੂ ਬਾਬੇ ਕੋਲ ਜਾਣਾ ਸੀ ਹੁਣ।
ਘਰੇ।
ਆ ਕਿਵੇਂ ਆ ਲਾਡੋ? ਹੈਲੋ, ਕਿਵੇਂ ਆ? ਠੀਕ ਆ? ਤੇਰੀ ਮੰਮਾ ਕੋਲ ਗਏ ਸੀ ਅਸੀਂ ਅੱਜ। ਚਲੋ ਸੱਜਾ ਤਾਂ ਗਿਆ ਸੌਂ। ਆ ਤਾਜ ਦੀ ਟਾਕੀ ਖੁੱਲ ਗਈ ਆਈ ਹੈ।
ਉਹਨਾਂ ਦੀ ਗੜੀ ਨਹੀਂ ਬੈਠੀ।